ਸਰ, ਕੀ ਮਾਮਲਾ ਹੈ ਇੱਥੇ ਆਪਣਾ?
ਕੰਟਰੋਲ ਰੂਮ ਬਠਿੰਡਾ ਤੋਂ ਸਵੇਰੇ ਇਤਲਾਹ ਮਿਲੀ ਸੀਗੀ ਕਿ ਵੀ ਇੱਕ ਬੰਦਾ ਜਿਹੜਾ ਮੰਡ ਜੋਧਪੁਰ ਪਿੰਡ ਹੈਗਾ ਥਾਣੇ ਸਦਰ ਦੇ ਵਿੱਚ, ਉਤੋਂ ਕੈਸ਼ ਲੈ ਕੇ ਜਾ ਰਿਹਾ ਸੀਗਾ ਤੇ ਸਦਰ ਥਾਣੇ ਦੇ ਇਲਾਕੇ 'ਚ ਹੀ ਫਾਟਕਾਂ ਤੋਂ ਪਹਿਲਾਂ ਉਸ ਨੂੰ ਅਣਪਛਾਤੇ ਬੰਦੇ ਨੇ ਖੋਹ ਕਰ ਲਈ ਆ। ਉਹ ਇਤਲਾਹ ਮਿਲਣ ਤੇ ਮੌਕੇ ਤੇ ਮੈਂ ਆਇਆ, ਡੀਐਸਪੀ ਸਦਰ ਬਠਿੰਡਾ ਸੁਜਾਤੀ ਮੈਡਮ ਹੈਨਾ ਜੀ ਆਏ ਨੇ ਤੇ ਹੋਰ ਸੀ ਜਿਹੜੀ ਟੀਮਾਂ ਆਈਆਂ ਨੇ ਵੱਖਰੀ ਵੱਖਰੀਆਂ ਨੇ। ਆ ਕੇ ਅਸੀਂ ਮਦਈ ਜਿਹੜਾ ਵਿਕਟਮ ਆ, ਜਿਹਨਾਂ ਵਾਰਦਾਤ ਹੋਈ ਆ, ਅਸੀਂ ਉਹਨੂੰ ਮਿਲਿਆ, ਉਹਦੀ ਗੱਲਬਾਤ ਸੁਣੀ ਆ। ਇਹਨੇ ਦੱਸਿਆ ਵੀ ਪੰਜ ਬੰਦੇ ਸੀ ਟੋਟਲ, ਦੋ ਇੱਕ ਗਰੁੱਪ 'ਚ ਸੀ, ਤਿੰਨ ਇੱਕ ਗਰੁੱਪ 'ਚ ਸੀਗਾ। ਉਹਨਾਂ ਕੋਲ ਲੋਹੇ ਦੀ ਰਾਡ ਸੀ, ਪਾਈਪ ਲੋਹ ਤੇ ਇੱਕ ਘਣ ਸੀਗਾ ਤੇ ਉਹ ਦੋ ਝਾੜੀਆਂ 'ਚ ਲੁਕੇ ਹੋਏ ਸੀ। ਜਦੋਂ ਅਚਾਨਕ ਹੀ ਮੂਹਰੇ ਆ ਕੇ ਇਹਨੂੰ ਰੋਕ ਲਿਆ ਤੇ ਸੱਟਾਂ ਮਾਰ ਕੇ ਇਹ ਜਿਹੜਾ ਛੋਟਾ ਬੈਗ ਸੀਗਾ ਇਹਦੇ, ਉਹ ਖੋਹ ਕੇ ਲੈ ਕੇ ਭੱਜ ਗਏ।
ਕਿੰਨੇ ਪੈਸੇ ਸੀ?
ਇਹ ਪੰਜ ਲੱਖ ਰੁਪਏ ਕਹਿ ਰਿਹਾ ਕਰੀਬ।
ਕਿੱਥੋਂ ਆ ਰਿਹਾ ਸੀ ਬੰਦਾ ਇਹ?
ਇਹ ਪੰਪ ਤੋਂ ਆ ਰਿਹਾ ਵਾ।
ਅੱਗੇ ਕਿੱਥੇ ਜਾ ਰਿਹਾ ਸੀ?
ਇਹਨਾਂ ਦਾ ਦੂਜਾ ਪੈਟਰੋਲ ਪੰਪ ਅੱਗੇ ਆ, ਉੱਥੇ ਜਾ ਰਿਹਾ ਸੀਗਾ।
ਸਾਨੂੰ ਇੱਕ ਕਾਲ ਰਿਸੀਵ ਹੋਈ ਹੈ ਇੱਕ ਸੌ ਬਾਰਾਂ ਤੇ ਤਜਿੰਦਰ ਸਿੰਘ ਨਾਮ ਦੇ ਵਿਅਕਤੀ ਤੋਂ ਕਿ ਉਹ ਇੱਕ ਪੈਟਰੋਲ ਪੰਪ ਤੇ ਕੰਮ ਕਰਦਾ ਹੈ ਰਿਲਾਇੰਸ ਦੇ। ਉੱਥੋਂ ਆਪਣੇ ਦੂਜੇ ਪੈਟਰੋਲ ਪੰਪ ਤੇ, ਜੋ ਕਿ ਜੱਸੀ ਪੋਵਾਲੀ ਸਥਿਤ ਹੈ, ਉੱਥੇ ਕੈਸ਼ ਲੈ ਕੇ ਜਾ ਰਿਹਾ ਸੀ ਜਮ੍ਹਾਂ ਕਰਾਉਣ ਲਈ ਤੇ ਜਦੋਂ ਰਸਤੇ 'ਚ ਜਾ ਰਿਹਾ ਸੀ, ਉਹਨੂੰ ਦੋ ਮੋਟਰਸਾਈਕਲ ਤੇ ਪੰਜ ਬੰਦੇ ਸਵਾਰ ਸੀਗੇ, ਉਹਨਾਂ ਨੇ ਰੋਕ ਕੇ ਉਹਦੇ ਸੱਟਾਂ ਮਾਰ ਕੇ ਕੈਸ਼ ਖੋਹ ਕਰਕੇ ਉਹ ਫਰਾਰ ਹੋ ਗਏ। ਸਾਡੀ ਅ, ਸਦਰ ਟੀਮ ਦੀਆਂ ਪੁਲਿਸ ਇੱਥੇ ਆ ਗਈ ਹੈ। ਆਪਾਂ ਵੱਖ-ਵੱਖ ਟੀਮਾਂ ਬਣਾ ਕੇ ਸੀਸੀਟੀਵੀ ਕੈਮਰਾ ਚੈੱਕ ਕਰ ਰਹੇ ਹਾਂ ਤੇ ਜੋ ਵੀ ਅੱਗੇ ਬਣਦੀ ਤਫਤੀਸ਼ ਉਹ ਆਪਾਂ ਕਰਾਂਗੇ।
ਕਿੰਨਾ ਕੈਸ਼ ਸੀ?
ਪੰਜ ਲੱਖ ਦੱਸ ਰਹੇ ਜੀ।
ਕੋਈ ਵੀ ਜਾਂ ਫਿਰ ਹਿਰਾਸਤ ਵੀ ਲਿਆ ਕੋਈ ਬੰਦਾ, ਕੋਈ ਪਤਾ?
ਨਹੀਂ, ਹਲੇ ਨਹੀਂ ਜੀ, ਹਲੇ ਚੱਲ ਰਿਹਾ, ਹਲੇ ਹੋਈ ਹੈ ਘਟਨਾ, ਆਪਾਂ ਕਰ ਰਹੇ ਹਾਂ।
ਕਿਹੜੀ ਜਗ੍ਹਾ ਤੇ, ਕਿਹੜੀ ਰੋਡ ਤੇ ਹੈ ਇਹ?
ਇਹ ਹੈਗੇ ਜੀ ਜਦੋਂ ਆਪਾਂ ਜੋਧਪੁਰ ਰੋਮਾਣਾ ਤੋਂ ਜੱਸੀ ਪੋਵਾਲੀ ਜਾਂਦੇ ਆ, ਫਾਟਕਾਂ ਦੇ ਨੇੜੇ।
ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਹੈ?
ਹਾਂ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਮੀਤ ਜੈਲਦਾਰ ਜੱਸੀ ਹੈ, ਪੋਵਾਲੀ ਮੇਰਾ ਪਿੰਡ ਆ।
ਕੀ ਮਾਮਲਾ ਹੋਇਆ ਇੱਥੇ?
ਤੇ ਮਤਲਬ ਹੁਣੇ ਸਾਨੂੰ ਪਤਾ ਲੱਗਿਆ ਨਾ ਵੀ- ਵੀ ਇੱਥੇ ਲੁੱਟ ਹੋਈ ਹੈ। ਕੋਈ ਰਿਲਾਇੰਸ ਪੰਪ ਤੋਂ ਨਾ ਕੋਈ ਬੰਦਾ ਆ ਰਿਹਾ ਸੀਗਾ। ਇਹ ਮੋੜ ਪੈਂਦਾ ਥੋੜਾ ਜਿਹਾ ਇੱਥੇ, ਮਤਲਬ ਅਮ, ਦਰਖਤ ਬੂਝਿਆ ਥੋੜਾ ਜਿਹਾ ਰੋਜਾ ਹੈ ਜਗ੍ਹਾ, ਤੇ ਇੱਥੇ ਦੋ ਮਤਲਬ ਕਿਸੇ ਬੰਦੇ ਨੇ ਘੇਰ ਕੇ ਉਹ ਤੋਂ ਪੰਜ ਲੱਖ ਦੀ ਲੁੱਟ ਕਰੀ ਆ ਤੇ ਉਹ ਮੁੰਡੇ ਮਤਲਬ ਮਗਰ ਮਗਰ ਵੀ ਪੈ ਗਏ ਸੀ, ਉਹ ਖੇਤ ਖੂਤ ਚ ਭੱਜ ਗਿਆ, ਪਰ ਉਹ ਪੈਸੇ ਖੋਹ ਕੇ ਲੈ ਗਏ ਬੰਦੇ। ਚਾਰ ਪੰਜ ਬੰਦੇ ਦੱਸਦੇ ਵੀ ਦੋ ਤਿੰਨ ਮੋਟਰਸਾਈਕਲਾਂ ਤੇ ਸੀਗੇ ਤੇ ਇੱਥੋਂ ਲੁੱਟ ਕੇ ਭੱਜ ਗਏ।
ਕਿੰਨੇ ਕੁ ਬੰਦੇ ਸੀ?
ਪੰਜ ਕੁ ਬੰਦੇ ਦੱਸਦੇ।
ਕਿਹੜੀ ਸੜਕ ਹੈ ਇਹ?
ਇਹ ਜਸ- ਅਹ ਜੋਧਪੁਰ ਤੋਂ ਜੱਸੀ ਰੋਡ ਹੈ ਜੀ, ਤਲਵੰਡੀ ਰੋਡ ਨੂੰ ਟੱਚ ਕਰਦਾ ਇਹ। ਜ਼ਿਆਦਾਤਰ ਉਹ ਤਾਂ ਟ੍ਰੈਫਿਕ ਰਹਿੰਦਾ, ਪਰ ਇਸ ਜਗ੍ਹਾ ਤੇ ਦੁਪਹਿਰੇ ਜੇ ਕਰਕੇ ਜਗ੍ਹਾ ਸੁੰਨੀ ਸੀ।